ਕਸਬਾ ਸੰਦੌੜ ਵਿਖੇ ਅੱਜ ਸ਼ਾਮ ਹੁੰਦੇ ਸਾਰ ਹੀ ਲਗਾਤਾਰ ਇੱਕ ਘੰਟੇ ਭਾਰੀ ਗੜੇਮਾਰੀ ਹੋਈ ਹੈ। ਭਾਰੀ ਗੜੇਮਾਰੀ ਦੇ ਕਾਰਨ ਸੜਕਾਂ ਤੇ ਚਿੱਟੀ ਚਾਦਰ ਵਿਛ ਗਈ। ਗੜੇਮਾਰੀ ਦੇ ਨਾਲ ਨਾਲ ਭਾਰੀ ਤੇ ਮੋਹਲੇਦਾਰ ਬਾਰਿਸ਼ ਨੇ ਜਨਜੀਵਨ ਠੱਪ ਕਰ ਦਿੱਤਾ। ਸੜਕਾਂ ਉੱਪਰ ਜਿੱਥੇ ਇੱਕ ਪਾਸੇ ਗੜਿਆਂ ਦੀ ਚਿੱਟੀ ਚਾਦਰ ਵਿਛੀ ਹੋਈ ਸੀ, ਉੱਥੇ ਹੀ ਪਾਣੀ ਵੀ ਜਮ੍ਹਾਂ ਹੋ ਗਿਆ। ਭਾਰੀ ਗੜੇਮਾਰੀ ਦੇ ਚਲਦਿਆਂ ਸੜਕਾਂ ਉੱਪਰ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਅਤੇ ਲੋਕ ਕਰੀਬ ਇੱਕ ਘੰਟਾ ਗੜੇ ਰੁਕਣ ਦਾ ਇੰਤਜ਼ਾਰ ਕਰਦੇ ਰਹੇ।
ਕੈਨੇਡਾ 'ਚ ਵਿਨੀਪੈਗ 'ਚ ਜੇ ਕਿਸੇ ਨੂੰ ਲੋੜ ਆ ਭਾਈ।
ਨਹੀਂ ਹੈਗਾ ਓਏ, ਨਿਕਲ ਕੇ ਪਾਓ।
ਨਿਸ਼ਾਨੀ ਫੁੱਲ ਗੜੇ।